ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਤਬਾਹੀ ਦੇ ਕਗਾਰ ਤੇ ਹੈ। ਹਰ ਬੰਨੇ ਹਾਹਾਕਾਰ ਮਚਿਆ, ਘਰ-ਬਾਰ ਡੁੱਬ ਗਏ, ਲੋਕ ਬਰਬਾਦ ਹੋ ਗਏ, ਪਰ ਸਰਕਾਰਾਂ ਜਿਹੜੀ ਜਥੇਬੰਦੀਆਂ ਸੇਵਾ ਕਰ ਰਹੀਆਂ ਉਹਨਾਂ ਤੇ ਅੜਿੱਕਾ ਡਾਹ ਰਹੀਆਂ। ਲਗਾਤਾਰ ਐਸਐਸਪੀ ਫਾਜ਼ਿਲਕਾ ਨਾਲੇ, ਬੀਡੀਓ ਨਾਲ, ਡੀਸੀ ਨਾਲੇ ਕੱਲ ਸੰਤ ਬਾਬਾ ਸੁਖਦੇਵ ਤੇ ਪੁੱਛਣ ਦੀ ਗੱਲ ਹੋਈ ਸੀਗੀ। ਅੱਜ ਰਾਜਸਥਾਨ ਤੋਂ, ਗੰਗਾਨਗਰ ਤੋਂ, ਗੋਲੂਵਾਲ ਤੋਂ, ਪੀਲੀਬੰਗਾ ਤੋਂ, ਹਨੂਮਾਨਗੜ੍ਹ ਤੋਂ, ਬੁਗਲਿਆਂ ਵਾਲੀ ਤੋਂ, ਬਾਬਾ ਗਗਨਦੀਪ ਸਿੰਘ ਕਾਲੀਆਂ ਤੋਂ ਇਹ ਸਾਰੀ ਜਥੇਬੰਦੀਆਂ ਲੰਗਰ ਲੈ ਕੇ ਪਹੁੰਚੀਆਂ। ਕਮਾਲ ਦੀ ਗੱਲ ਦੇਖੋ, ਪਿੱਛੇ ਪੁਲਿਸ ਨੇ ਨਾਕਾ ਲਾ ਰੱਖਿਆ ਵੀ ਅੱਗੇ ਲੰਗਰ ਨਹੀਂ ਲੈ ਕੇ ਜਾਣਾ। ਲੰਗਰ ਰਸਤਾ ਰੁਕੀ ਗਿਆ, ਲੋਕ ਉੱਥੋਂ ਭੁੱਖੇ ਤਿਹਾਏ ਪਰੇਸ਼ਾਨ ਬੈਠੇ ਆ। ਸਿਰਫ ਸਰਕਾਰਾਂ ਬਦਨਾਮ ਹੋਣ ਡੀਆਂ, ਕੋਈ ਸਰਕਾਰਾਂ ਕੁਝ ਨਹੀਂ ਕਰ ਰਹੀਆਂ। ਕਮਾਲ ਦੀ ਗੱਲ ਹੈ, ਜੇ ਅਸੀਂ ਸੈਂਟਰ ਸਰਕਾਰ ਦੀ ਗੱਲ ਕਰੀਏ ਭਾਵੇਂ ਸਟੇਟ ਗਵਰਨਮੈਂਟ ਦੀ ਗੱਲ ਕਰੀਏ, ਜੇ ਮੈਂ ਕਹਿੰਦਾ ਜੇ ਗੁਜਰਾਤ 'ਚ ਕੁੱਤੇ ਵੀ ਮਰ ਜਾਣ, ਕੁੱਤੇ ਮਰ ਜਾਣ ਤੇ ਦੇਸ਼ ਦਾ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਚੋਪਰ ਲੈ ਕੇ, ਹੈਲੀਕਾਪਟਰ ਲੈ ਕੇ ਪਹੁੰਚ ਜਾਂਦੇ ਵੀ ਗੁਜਰਾਤ 'ਚ ਕੁੱਤੇ ਮਰ ਗਏ। ਪਰ ਪੰਜਾਬ ਦੇ ਹਾਲਾਤ ਦੇਖੋ ਕਿੱਦਾਂ ਹਾਲਾਤ ਹੈ ਪੰਜਾਬ ਦੇ। ਸੈਂਟਰ ਸਰਕਾਰ ਬੋਲੀ ਨਹੀਂ ਗਈ, ਕਿਸੇ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਗ੍ਰਹਿ ਮੰਤਰੀ ਦਾ ਕੋਈ ਫੋਨ 'ਚੋਂ ਜਵਾਬ ਬਿਆਨ ਤੱਕ ਨਹੀਂ ਆਇਆ ਕਿ ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਨਕਲੀ ਲੋਕ ਨਕਲੀਆਂ ਗੱਲਾਂ ਕਰਦੇ ਆ। ਸਿਰਫ ਜਿਹੜੇ ਸਿੱਖ ਲੀਡਰ ਹੈ, ਜਿਹੜੇ ਬੀਜੇਪੀ 'ਚ, ਮੈਂ ਸਿੱਖ ਲੀਡਰ ਨਹੀਂ, ਜਿਹੜੇ ਸੰਘੀ ਲੀਡਰ ਹੈ, ਉਹ ਬਿਆਨ ਦਿੰਦੇ ਵੀ ਨਰਿੰਦਰ ਮੋਦੀ ਬੜਾ ਕੁਝ ਪੰਜਾਬ ਬਾਰੇ ਸੋਚ ਰਹੇ, ਸਿੱਖਾਂ ਬਾਰੇ ਸੋਚਦੇ ਆ। ਇਹ ਹਾਲਾਤ ਤੁਹਾਡੇ ਸਾਹਮਣੇ ਆ। ਹੁਣ ਸਟੇਟ ਦੀ ਗੱਲ ਲੈ ਲਈਏ, ਭਗਵੰਤ ਮਾਨ ਸਰਕਾਰ ਦੀ ਗੱਲ ਲੈ ਲਈਏ, ਲੰਗਰ ਲਾਉਣ ਤੋਂ ਰੋਕਿਆ ਯਾਰ, ਆਪ ਲਾਉਣਾ ਨਹੀਂਗਾ ਤੇ ਜਥੇ ਦੇ ਲਾਉਣ ਦੇਣਾ। ਅੱਜ ਅਸੀਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਪੰਜਾਬ ਦੇ ਲੋਕੋ ਹਮੇਸ਼ਾ ਯਾਦ ਰੱਖਿਓ, ਪੰਜਾਬ ਪੰਜਾਬ ਦੇ ਕੰਮ ਆਊਗਾ, ਪੰਜਾਬ ਦੇ ਲੋਕ ਪੰਜਾਬ ਦੇ ਕੰਮ ਆਣਗੇ। ਅੱਜ ਪੰਜਾਬ ਦੇ ਕੰਮ ਕੌਣ ਆ ਰਿਹਾ ਹੈ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜਾਬ ਨੂੰ ਸਾਂਭ ਰਹੀ ਹੈ, ਅਕਾਲੀ ਦਲ ਪੰਜਾਬ ਨੂੰ ਸਾਂਭ ਰਿਹਾ ਹੈ, ਸੁਖਬੀਰ ਸਿੰਘ ਬਾਦਲ ਵਰਗੇ ਦਸ ਦਸ ਲੱਖ ਰੁਪਏ ਵੰਡ ਰਹੇ ਹੈ, ਬਾਕੀ ਜਿੰਨੇ ਜਥੇਬੰਦੀਆਂ ਪੰਜਾਬ ਦੀਆਂ ਉਹ ਵੰਡ ਰਹੀਆਂ, ਗੁਰਦੁਆਰਾ ਕਮੇਟੀਆਂ ਲੱਗੀਆਂ ਹੋਈਆਂ, ਪਰ ਪੰਜਾਬ ਸਰਕਾਰ ਇਹ ਅੜਿੱਕੇ ਡਾਹ ਰਹੀ ਹੈ। ਦੇਖੋ ਪੁਲਿਸ ਖੜੀ ਕਰ ਰੱਖੀ ਹੈ, ਉਹ ਗੱਡੀਆਂ ਦੇ ਕਾਫਲੇ ਲੱਗੇ ਆ ਵੀ ਤੁਹਾਨੂੰ ਅਸੀਂ ਉੱਥੇ ਲੰਗਰ ਨਹੀਂ ਲੈ ਕੇ ਜਾਣ ਦੇਣਾ, ਜੇ ਲੈ ਕੇ ਗਏ ਤੁਹਾਡੇ ਤੇ ਅਸੀਂ ਪਰਚਾ ਦਰਜ ਕਰਾਂਗੇ। ਅਸੀਂ ਅੱਜ ਕਹਿ ਰਹੇ ਹਾਂ ਰਾਜਸਥਾਨ ਵੱਲੋਂ ਇੱਕ ਪਰਚੇ ਕਰੋ, ਦਸ ਪਰਚੇ ਦਰਜ ਕਰੋ, ਅਸੀਂ ਲੰਗਰ ਲੈ ਕੇ ਪਹੁੰਚਾਂਗੇ। ਪੰਜਾਬ ਇੱਕ ਵੀ ਬੰਦਾ ਭੁੱਖਾ ਤਿਹਾਇਆ ਰਾਤ ਨਹੀਂ ਸੌਂਗਾ। ਅੱਜ ਅਸੀਂ
ਬੋਲੇ ਸੋ ਨਿਹਾਲ।
ਅੱਜ ਅਸੀਂ ਭਗਵੰਤ ਮਾਨ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ ਵੀ ਆਪਣੀਆਂ।